ਮੱਤੇਵਾਲ ਥਾਣੇ ਦੇ ਕੀ ਕੇ ਕੇ ਦੇਖੋ ਜਿਵੇਂ ਤੁਹਾਨੂੰ ਪਤਾ ਹੈਗਾ ਕਿ 6 ਨਵੰਬਰ ਨੂੰ ਜੰਡਿਆਲਾ ਪ੍ਰੋਵੀਨਸ ਸਟੋਰ ਦੇ ਉੱਤੇ ਤਿੰਨ ਅਣਪਛਾਤੇ ਬੰਦਿਆਂ ਨੇ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ ਉਹਨਾਂ ਨੇ ਫਾਇਰਿੰਗ ਕੀਤੀ ਸੀ ਤੇ ਉਹ ਉਸ ਸਮੇਂ ਦੇ ਵਿੱਚ ਉਸ ਤੋਂ ਉਸ ਦਿਨ ਤੋਂ ਹੀ ਸਾਰੀ ਪੁਲਿਸ ਅਕੀਆ ਸੀਗੀ ਐਸਐਸਪੀ ਸਾਹਿਬ ਆਪਣੇ ਜੇ ਰਣਗਰਾਨੀ ਖੁਦ ਇਹ ਸਾਰੇ ਕੇਸ ਨੂੰ ਦੇਖ ਰਹੇ ਸੀਗੇ ਤੇ ਆ ਡੀਐਸਪੀ ਜਿਹੜਾ ਜੰਡੇਲਾ ਤੇ ਡੀਐਸਪੀ ਮੱਤੇਵਾਲ ਰਲ ਕੇ ਸਾਰੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕ ਇੰਟੈਲੀਜੈਂਸ ਹੈਗੀ ਤੇ ਐਸਐਚਓ ਮੱਤੇਵਾਲ ਤੇ ਜੰਡੇਲਾ ਮੁਖਤਿਆਰ ਸਿੰਘ ਇਹ ਬਹੁਤ ਅੱਛਾ ਕੰਮ ਕੀਤਾ ਹੈਗਾ ਤਾਂ ਇੱਕ ਉਹਨਾਂ ਨੂੰ ਅਸੀਂ ਜਿਹੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਇਹ ਜਿਹੜੇ ਜਿਹੜੇ ਤਿੰਨ ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਆਏ ਸੀ ਉਹਨਾਂ ਦੀ ਪਹਿਲਾਂ ਪਛਾਣ ਕੀਤੀ ਗਈ ਉਨਾ ਦੇ ਵਿੱਚੋਂ ਜਿਹੜਾ ਇਹ ਜਿਹੜਾ ਅੱਜ ਇੰਕਾਊਂਟਰ ਹੋਇਆ ਹੈਗਾ ਇਹ ਓਝਵਲ ਅੰਸ ਦਾ ਹੋਇਆ ਹੈਗਾ ਇਹ ਇਹ ਮੈਂ ਦੱਸਣਾ ਚਾਹੂੰਗਾ ਕਿ ਇਹਦੇ ਉੱਤੇ ਪਹਿਲਾਂ ਵੀ 7-8 ਪਰਚੇ ਦਰਜ ਨੇ ਆਮ ਜੈਕਟ ਦੇ ਤੇ ਖੋ ਦੇ ਮਤਲਬ ਆਮਜ ਦੇ ਡਰ ਦੇ ਨਾਲ ਕਾਰਕੋਹ ਦਾ ਤੇ 307 ਦੇ ਪਰਚੇ ਵੀ ਦਰਜ ਨੇ ਇਹਦੇ ਉੱਤੇ ਤੇ ਇਹ ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਕੇਸ਼ਵ ਸ਼ਵਾਲਾ ਜੋ ਕਿ ਜੱਗੂ ਪਰਮਾਨਂਪੁਰੀਆ ਦਾ ਐਸੋਲੇ ਬਾਹਰ ਬੈਠਾ ਮੇਨ ਅਥਰ ਠੋਕਤਾ ਹੈਗਾ ਜਿਹੜਾ ਫੋਰਨ ਹੈਂਡਲਰ ਹੈ ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਕਹੇ ਇੱਥੇ ਉੱਥੇ ਮਾਝੇ ਦੇ ਏਰੀਆ ਦੇ ਵਿੱਚ ਫਰੋਤੀਆਂ ਤੇ ਐਨਡੀपीएस ਦਾ ਕੰਮ ਕਰਦਾ ਤੇ ਉਹਨਾਂ ਤੇ ਇੰਟਰ ਗੈਂਗ ਰੋਬਰੀ ਦੇ ਵਿੱਚ ਗੋਲੀਆਂ ਚਲਵਾਉਂਦਾ ਉਸ ਦਾ ਇਹ ਸ਼ੂਟਰ ਸੀਗਾ ਇਹ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਸ਼ੂਟਿੰਗ ਦੇ ਫਾਇਰਿੰਗ ਇਨਸੀਡੈਂਟ ਵਿੱਚ ਇਨਵੋਲਡ ਹੈਗਾ ਅੱਜ ਜਦੋਂ ਸਾਨੂੰ ਇਸ ਪਾਰਟੀਆਂ ਨੂੰ ਪਤਾ ਲੱਗਿਆ ਕਿ ਇਸ ਏਰੀਆ ਵਿੱਚ ਮੁਖਵਰ ਨੇ ਦੱਸਿਆ ਕਿ ਇਸ ਏਰੀਆ 'ਚ ਟੈਕਨੀਕਲ ਜਿਹੜਾ ਸਾਡਾ ਐਵੀਡੈਂਸ ਆ ਰਿਹਾ ਸੀਗਾ ਕਿ ਉਹ ਇਸ ਏਰੀਆ ਦੇ ਵਿੱਚ ਹੈਗਾ ਤੇ ਇੱਕ ਟਰੈਪ ਲੇ ਕੀਤਾ ਗਿਆ ਜਦੋਂ ਇਸ ਨੂੰ ਘੇਰ ਲਿੱਤਾ ਗਿਆ ਤੇ ਇਸ ਨੇ ਬਚਣ ਦੇ ਆਪਣੇ ਆਪ ਨੇ ਬਚਣ ਲਈ ਤੇ ਪੁਲਿਸ ਤੇ ਅਨਪ੍ਰਵੋਕਡ ਫਾਇਰਿੰਗ ਕੀਤੀ ਹੈਗੀ ਹੈ ਇਹਦੇ ਐਕਸਚੇਂਜ ਆਫ ਫਾਇਰ ਜਿਹੜਾ 우ਜਲ ਹੰਸਾ ਹੈ ਉਹ ਇੰਜਰਡ ਹੋ ਗਿਆ ਤੇ ਉਸ ਨੂੰ ਹੁਣੇ ਡਾਕਟਰੀ ਸਹਾਇਤਾ ਲਈ ਅਸੀਂ ਉਹਨੂੰ ਜਿਹੜਾ ਨੀਰੈਸਟ ਹਸਪੀਟਲ ਹੈਗਾ ਉੱਥੇ ਭੇਜੇ ਹੈ ਸਰ ਜਿਹੜੀ ਲੁੱਟ ਕੀਤੀ ਸੀ ਜਿਹੜਾ ਜੰਡਿਆਲਾ ਥਾਣੇ ਦੇ ਏਰੀਆ 'ਚ ਕੀਤੀ ਸੀ ਜੰਡਿਆਲਾ ਥਾਣੇ ਦੇ ਏਰੀਆ ਦੇ ਵਿੱਚ ਇਹ ਸਟਾਪਸਰ ਮੰਗ ਰਹੇ ਸੀਗੇ ਤੇ ਨਾ ਦੇਣ ਦੇ ਉੱਤੇ ਸੁਰਤ ਵਿੱਚ ਇਹਨਾਂ ਨੇ ਉੱਥੇ ਫਾਇਰਿੰਗ ਕੀਤੀ ਸੀ ਇਹਦੇ ਵਿੱਚ ਮੈਂ ਦੱਸਣਾ ਚਾਹਨਾ ਕਿ ਇਹਦੇ ਵਿੱਚ ਤਿੰਨ ਇਨਵੋਲਟ ਸੀਗੇ ਅਸੀਂ ਤਿੰਨੇ ਆਡੈਂਟੀਫਾਈ ਕਰ ਲਿੱਤੇ ਹੈਗੇ ਮੈਂ ਦੱਸਣਾ ਚਾਹਨਾ ਕਿ ਜਿਹੜਾ ਦੂਜਾ ਇਹਨਾਂ ਦੇ ਇੱਕ ਜਿਹੜਾ ਹੈਗਾ ਰਵੀ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੈਗਾ ਉਹ ਦੂਸਰੇ ਥਾਣੇ ਦੇ ਵਿੱਚ ਹੈਗਾ ਅਸੀਂ ਹਟ ਬਕ ਬਕ ਪਾਰਟੀਆਂ ਬਣਾਈ ਹੋਈਆਂ ਸਰ ਇਹਦੇ ਵਿੱਚ ਮੈਂ ਸਲਾਗਾ ਕਰਦਾ ਐਸਐਸਪੀ ਅਮਰਸਰ ਦਿਹਾਤੀ ਵੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਤੇ ਸਾਡੀ ਟੀਮ ਡੀਐਸਪੀ ਸਾਹਿਬ ਇੰਦਰਜੀਤ ਅਵਤਾਰ ਸਾਰੇ ਜਿਹੜੇ ਐਸਐਚਓ ਨੇ ਬਖਤਿਆਰ ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਸ ਨੂੰ ਇਸਾਰੇ ਕੇਸ ਨੂੰ ਟਰੇਸ ਕੀਤਾ ਹੈਗਾ ਅਸੀਂ ਦੂਸਰਾ ਕਲਪਰੇਟ ਵੀ ਫੜ ਲਿਆ ਤੀਸਰਾ ਜਿਹੜਾ ਮੁਜਰਮ ਸੀ ਉਹ ਆਡੈਂਟੀਫਾਈ ਹੈ ਮੈਂ ਉਹਦੀ ਡਿਟੇਲਸ ਐਸਵੇਲੇ ਨਹੀਂ ਸ਼ੇਅਰ ਕਰਾਂਗਾ ਕਿਉਂਕਿ ਸਾਡੀਆਂ ਪਾਰਟੀਆਂ ਉਸਨੂੰ ਵੀ ਫੜਨ ਦੇ ਕਿ ਮੋਕਿਤ ਸਰ ਕਿੰਨੇ ਹਥਿਆਰ ਬੰਦ ਕੀਤੇ ਗਏ ਫਿਲਹਾਲ ਇਸ ਵੇਲੇ ਤਾਂ ਫਿਲਹਾਲ ਨੇਰਾ ਹੈਗਾ ਹਲੇ ਤਾਂ ਇੱਕ 30 ਬੋਰ ਦਾ 9mm ਦਾ ਕੈਲੀਬਰ ਦਾ TT ਕੈਲੀਬਰ ਦੀ ਇੱਕ ਪਿਸਟਲ ਕਿੰਨੇ ਗਰਾਉਂਦੇ ਦੇ ਵੱਲੋਂ ਚਲਾਈ ਗਈ ਸੀ ਰੋਕੀ ਗਈ ਇਹ ਸਾਰਾ ਦੇਖਦੇ ਆਂ ਹੁਣ ਤਾਂ ਹਲੇ ਤਾਂ ਨਿਗਾ ਦੇ ਵਿੱਚ ਤਾਂ ਹਲੇ ਦੋ ਖੋਲ ਹੀ ਦਿਖ ਰਹੇ ਨੇ ਪਰ ਹਲੇ ਜੋ ਚਾਨਣਾ ਹੋਏਗਾ ਜੋ ਚੰਗੀ ਤਰ੍ਹਾਂ ਕਰਾਇਮ ਆਫ ਸੀ ਨੂੰ ਸਰਚ ਕਰਨਾ ਹੁੰਦਾ ਉਸ ਤੋਂ ਬਾਅਦ ਹੀ ਪਤਾ ਲੱਗਦਾ ਕੋਈ ਪੁਲਿਸ ਕਰਮੀ ਹੈ ਚ ਜਾਂ ਜਕਮੀਆ ਆਪਰੇਸ਼ਨ ਉਹ ਅਸੀਂ ਹਲੇ ਦੇਖਦੇ ਹਾਂ ਕਿਉਂਕਿ ਹਲੇ ਹਨੇਰੇ ਚ ਇੱਥੇ ਗਰਮੀ ਪਤਾ ਨਹੀਂ ਲੱਗਦਾ ਜੇ ਕਿਸੇ ਤੇ ਕੋਈ ਛਰਾ ਛੁਰਰਾ ਵਜ ਜਾ ਵੀ ਹੋਵੇ ਤੇ ਉਹ ਹਲੇ ਹੀਟ ਆਫ ਦੀ ਮੂਵਮੈਂਟ ਤੇ ਕਈ ਵਾਰ ਨਹੀਂ ਹੁੰਦਾ ਬਟ ਆ ਮੋਸਟ ਪ੍ਰੋਬਬਲੀ ਵੀ ਆਰ ਸੇਫ ਥੈਂਕ ਯੂ ਥੈਂਕ ਯੂ ਜੀ ਥੈਂਕ